ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। Aaj asi yoga te nhni gye। ਅੱਜ ਨਾ ਸਾਡੇ ਯੋਗਾ ਤੇ ਨਾਲ ਹੁੰਦੀ ਉਹਦੀ marriage anivarsary ਆ, ਅੱਜ ਅਸੀਂ ਉਹ ਸੈਲੀਬ੍ਰੇਟ ਕਰਨਾ। ਵੈਸੇ ਵੀ ਜਿਹੜੀ ਸਾਡੀ ਟੀਚਰ ਆ ਉਹਨੇ ਛੁੱਟੀ ਕੀਤੀ ਸੀ ਤੇ ਪਰ ਅੱਜ ਉਹਦੀ marriage anivarsary ਵੀ ਹੈ ਤੇ ਉਹ ਟ੍ਰੇਨਰ ਤਾਂ ਹੋਰ ਆਉਣਾ ਸੀ, ਪਰ ਅਸੀਂ ਉਹ ਕਹਿੰਦੇ ਸਾਰੇ ਕਹਿੰਦੇ ਵੀ ਆਪਾਂ ਇੱਧਰ ਚੱਲਾਂਗੇ, ਫਿਰ ਉੱਧਰੋਂ ਫਿਰ ਚਲੋ ਜੀ। ਬਸ ਟਾਈਮ ਹੋ ਗਿਆ, ਪੰਜ ਵਜੇ ਜਾਣਾ ਸੀ ਤੇ ਕੋਈ ਦਸ ਕਿਸੇ ਦਾ ਫੋਨ ਆ ਗਿਆ ਵੀ ਪੰਜ ਕੁ ਮਿੰਟ ਰੁਕ ਜਾਓ, ਤੇ ਫਿਰ ਦੇਖਦੇ ਹਾਂ ਜੀ ਉੱਥੇ ਦਿਖਾਇਆ ਗਿਆ ਸੈਲੀਬ੍ਰੇਟ ਦਿਖਾਵਾਂਗੇ। ਤੇ ਆਏਂ ਆ ਨਾ, ਅੱਜ ਕੱਲ੍ਹ ਟਰੈਂਡ ਹੀ ਆ, ਹਰ ਇੱਕ ਹੀ ਆਪਦੀ marriage anivarsary, ਜਨਮ ਦਿਨ ਠੀਕ ਆ, ਹਰ ਇੱਕ ਹੀ ਮਨਾ ਮਨਾਉਂਦਾ ਹੈ। ਚੱਲ ਕਹਿੰਦੇ ਸਾਰਾ ਦਿਨ ਲੱਗੀਆਂ ਰਹਿੰਦੀਆਂ, ਦੋ ਦੋ ਘੰਟਾ ਘੰਟਾ ਡੇਢ ਡੇਢ ਘੰਟਾ ਯੋਗਾ ਤੇ ਅੰਦਰ ਹੀ ਰਹਿੰਦੀਆਂ, ਭਲਾ ਵੀ ਅੱਜ ਸੈਲੀਬ੍ਰੇਟ ਹੀ ਕਰੀਏ, ਆਪਾਂ ਚੱਲੀਏ। ਚਲੋ ਜੀ, ਜੇ ਉੱਥੇ ਟਾਈਮ ਲੱਗਿਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਵੀਡੀਓ ਬਣਾਵਾਂਗੇ। ਹਾਂਜੀ, ਅਸੀਂ ਆ ਗਏ ਸੀ ਅੱਜ, ਉਹ ਕੋਈ ਫੰਕਸ਼ਨ ਸੀਗਾ marriage anivarsary ਦਾ, ਸਾਡਾ ਯੋਗਾ ਗਰੁੱਪ ਦੀ ਸੀ ਉਹ, ਤੇ ਉਹਨਾਂ ਦੇ ਅਸੀਂ ਫੰਕਸ਼ਨ ਤੇ ਗਏ ਸੀ। ਆ ਤਾਂ ਗਏ ਸੀ ਸੱਤ ਕੁ ਵਜੇ, ਸਾਢੇ ਕੁ ਸੱਤ, ਤੇ ਫਿਰ ਮੈਂ ਆ ਕੇ ਫਟਾਫਟ ਸਬਜ਼ੀ ਸੁਬਜ਼ੀ ਬਣਾਉਣ ਲੱਗ ਗਈ, ਤੇ ਕਿਉਂਕਿ ਲੇਟ ਬਹੁਤ ਹੋ ਗਈ ਸੀ। ਯੋਗਾ ਤਾਂ ਛੇ ਵਜੇ ਆ ਕੇ ਮੈਂ ਸਾਢੇ ਕੁ ਛੇ ਸਬਜ਼ੀ ਬਣਾ ਲੈਂਦੀ ਹਾਂ, ਫਿਰ ਉਸ ਤੋਂ ਸਾਢੇ ਸੱਤ ਆਏ, ਹੁਣ ਸਬਜ਼ੀ ਬਣੀ ਜਾਂਦੀ ਹੈ। ਤੇ ਵਧੀਆ ਉੱਥੇ ਆਪਦਾ ਮਾੜਾ ਮੋਟਾ ਬੈਠੇ, ਗੱਲਾਂ ਬਾਤਾਂ ਕੀਤੇ, enjoy ਕੀਤਾ। ਤੇ ਕੱਲ੍ਹ ਨੂੰ ਯੋਗਾ ਕਲਾਸ ਹੈ, ਫਿਰ ਸੰਡੇ ਦੀ ਫਿਰ ਛੁੱਟੀ ਆ ਗਈ। ਤੇ ਗਰਮੀ ਬਹੁਤ ਜ਼ਿਆਦਾ ਅੱਜ ਤਾਂ, ਸੁਬਾਹ ਦਾ ਆ ਰਾਤ ਬੰਦ ਕੀਤਾ ਸੀਗਾ ਤੜਕੇ ਦੇ ਪੰਜ ਕੁ ਵਜੇ ਨਾ ਸਾਢੇ ਚਾਰ, ਤੇ ਅੱਠ ਵਜੇ ਫੇਰ ਚਲਾ ਲਿਆ, ਅੱਠ ਸਾਢੇ ਅੱਠ, ਸਾਢੇ ਅੱਠ ਵਜੇ ਤੱਕ ਚੱਲੀ ਜਾਂਦਾ। ਦੇਖ ਲਓ ਇੰਨੀ ਗਰਮੀ ਹੈ, ਬੰਦ ਹੀ ਨਹੀਂ ਕਰਨੀ ਉਹਦੀ, ਨਾਲ ਦੀ ਨਾਲ ਗਰਮੀ ਐਂ ਘਬਰਾਹਟ ਹੋਣ ਲੱਗ ਜਾਂਦੀ ਹੈ, ਇੰਨੀ ਜ਼ਿਆਦਾ ਟੈਂਪਰੇਚਰ ਹੈ। ਸੰਤਾਲੀ ਛਿਆਲੀ ਸੰਤਾਲੀ ਹੈਗਾ ਮੈਨੂੰ ਲੱਗਦਾ ਟੈਂਪਰੇਚਰ। ਜਿਵੇਂ ਤਾਂ ਦੋ ਮਿੰਟ ਬਾਹਰ ਨਿਕਲਦਾ ਤੇ ਉਦੋਂ ਉਹਦਾ ਬੁਰਾ ਹਾਲ ਹੋ ਜਾਂਦਾ। ਉਹ ਫਿਰਦਾ ਹੁਣ ਕੈਮਰੇ ਵਿੱਚ ਦਿਖਦਾ ਸੀ, ਇੱਧਰ ਨੂੰ ਚਲਿਆ ਗਿਆ ਜਿਮੂ। ਉਹ ਜਿਮੂ ਕੀ ਕਰਦਾ ਫਿਰਦਾ, ਲੈ ਜਾਨ ਨਿਕਲੀ ਜਾਂਦੀ। ਕੀ ਆ, ਗੁੰਮ ਹੋਇਆ ਪਿਆ ਜਮਾਂ ਹੀ ਹਨਾ, ਪੱਤਾ ਵੀ ਨਹੀਂ ਹਿਲਦਾ। ਬਹੁਤ ਗਰਮੀ ਹੋਈ ਪਈ, ਮੈਂ ਪੱਤਾ ਵੀ ਨਹੀਂ ਹਿਲਦਾ। ਲੈ ਜਿਮੂ ਜੂਨ ਆਉਣਾ, ਜਿਮੂ ਚੱਲਿਆ ਘੁੰਮੀ ਕਰਨ। ਗਰਮੀ ਆ, ਘਰੇ ਗਰਮੀ ਲੱਗਦੀ, ਘੁੰਮਣ ਨੂੰ ਜਿੰਨਾ ਮਰਜ਼ੀ ਘੁਮਾ ਲਓ।
ਇਹ ਹੈਗਾ ਜੈਡ ਪਲਾਂਟ ਜੀ, ਇਹ ਨਾ ਉੱਪਰੋਂ ਲਾਇਆ ਕੋਠੇ ਤੋਂ। ਆ ਦੇਖੋ, ਬਿਨਾਂ ਪਾਣੀ ਤੋਂ ਬਹੁਤ ਘੱਟ ਚੜ੍ਹਦੇ ਸੀ, ਕਿਵੇਂ ਸਾਰਾ ਫੈਲਿਆ ਪਿਆ ਨਾ, ਬਹੁਤ ਸੋਹਣਾ ਹੋਇਆ ਪਿਆ ਬਿਨਾਂ ਪਾਣੀ ਤੋਂ। ਬਹੁਤ ਘੱਟ ਕਿਤੇ, ਮੈਨੂੰ ਲੱਗਦਾ ਮਹੀਨੇ ਮਹੀਨਾ ਡੇਢ ਮਹੀਨਾ ਹੋ ਗਿਆ ਸੀ ਮੈਂ ਤਾਂ ਉੱਪਰ ਚੜ੍ਹੀ ਨਹੀਂ, ਅਤੇ ਉਦੋਂ ਦਾ ਅੱਜ ਮੈਂ ਲਵਾਇਆ, ਬਹੁਤ ਵੱਡਾ ਹੋਇਆ ਪਿਆ ਇਹ। ਹੁਣ ਕੱਲ੍ਹ ਨੂੰ ਇਹਦੀ ਕਟਿੰਗ ਕਰੂੰਗੀ, ਕੁਛ ਕੁ ਹੋਰ ਨਾ ਗਮਲਿਆਂ 'ਚ ਲਾ ਦੂੰਗੀ, ਅਤੇ ਕਿਉਂਕਿ ਸੋਹਣਾ ਸੋਹਣਾ ਗਮਲਿਆਂ 'ਚ ਲੱਗਦਾ, ਉਹਨਾਂ 'ਚ ਲਾਉਂਗੀ। ਉਹ ਜਿਹੜੀਆਂ ਟੋਕਰੀਆਂ ਜਿਹੀਆਂ ਟੰਗੀਆਂ ਹੋਈਆਂ, ਉਹ ਭਰ ਦੇਣੀਆਂ ਪੂਰੀਆਂ ਫੁੱਲ। ਇਹ ਤਾਂ ਇਹੋ ਜਿਹਾ ਹੈਗਾ, ਇਹ ਬਿਨਾਂ ਇਹੋ ਜਿਹਾ ਪਲਾਂਟ ਹੈ, ਬਿਨਾਂ ਪਾਣੀ ਪੂਣੀ ਤੋਂ, ਰੇਹ ਸਪਰੇਅ ਤੋਂ ਐਂ ਚੱਲੀ ਜਾਂਦਾ। ਉਹ ਜਿਹੜਾ ਮੇਰਾ ਸੁੱਕ ਗਿਆ, ਉਹਦੀ ਮੈਂ ਇੰਨੀ ਕੇਅਰ ਕਰਦੀ ਸੀ, ਇਹ ਉੱਪਰ ਹੀ ਪਿਆ ਸੀ ਵਿਚਾਰਾ। ਵੈਸੇ ਆਹ ਵੀ ਠੀਕ ਹੈ ਵਿਚਾਰੇ, ਇਹ ਵੀ ਵਧੀਆ ਚੱਲੀ ਜਾਂਦੇ ਆਪਣੇ ਆਪ ਹੀ। ਆਹ ਤਾਂ ਮੇਰਾ ਗਿਆ ਜਮੀ, ਮਾੜਾ ਮੋਟਾ ਉੱਤੋਂ ਹਰਾ ਹੋਇਆ ਤਾਂ ਭਲਾ ਚੱਲ ਪਵੇ, ਤੇ ਪਰ ਨਹੀਂ ਗਿਆ ਇਹ। ਮੈਨੂੰ ਲੱਗਿਆ ਸੀ ਜਿਵੇਂ ਪਾਸੇ ਤੋਂ ਫੁੱਟਿਆ ਹੁੰਦਾ। ਇਸ ਬੂਟੇ ਦੇ ਸਾਰੇ ਪੱਤੇ ਲਾਤੇ ਸੀ, ਹੁਣ ਕਮਲਾ ਗਏ ਪੱਤੇ ਤਾਂ ਵੈਸੇ ਠੀਕ ਪਏ ਸੀਗੇ। ਫਿਰ ਮੈਂ ਕਿਹਾ ਕੀ ਫਾਇਦਾ, ਸੁੱਕ ਤਾਂ ਗਿਆ। ਚਲੋ ਜੀ, ਸਬਜ਼ੀ ਮੇਰੀ ਬਣੀ ਜਾਂਦੀ ਹੈ। ਤੇ ਆਹ ਜਿਹੜੇ ਹੁੰਦੇ ਨਾ ਸਾਰੇ, ਮੈਂ ਇਹਦਾ ਉਹ ਬਣਾ ਰਹੀ ਹਾਂ ਇਹ ਸਾਰਾ, ਮੈਂ ਤਾਂ ਕਰਕੇ ਰੱਖ ਦਿੰਦੀ ਹਾਂ ਸਾਰਾ। ਬਾਲਟੀ ਮੈਂ ਦੋ ਬਾਲਟੀਆਂ ਪਾਈਆਂ ਹੋਈਆਂ, ਉਹਦੇ ਵਿੱਚ ਮੈਂ ਪਾ ਪਾ ਰੱਖੀ ਜਾਂਦੀ ਹਾਂ। ਚਲੋ ਜੀ, ਸਬਜ਼ੀ ਮੇਰੀ ਬਣ ਰਹੀ ਹੈ। ਤੇ ਇਹ ਸਾਰਾ ਮੈਂ ਹੁਣ ਪਾਉਂਦੀ ਹਾਂ ਬਾਲਟੀ ਦੇ ਵਿੱਚ। ਦੋ ਮਿੰਟ ਹੀ ਮੈਂ ਖੜੀ, ਦੋ ਮਿੰਟ 'ਚ ਹੀ ਇੰਨਾ ਬੁਰਾ ਹਾਲ ਹੋ ਗਿਆ ਗਰਮੀ ਨਾਲ। ਹਾਏ ਹਾਏ, ਬਾਹਰੋਂ ਆ ਕੇ ਤਾਂ ਏਸੀ 'ਚ ਇੰਨੀ ਆਰਾਮਦਾਰੀ ਆਉਂਦੀ ਨਾ, ਬਹੁਤ ਜ਼ਿਆਦਾ। ਤੇ ਕੈਮਰੇ, ਸਕੂਟਰ ਵੀ ਬਾਹਰ ਖੜਾ, ਸਕੂਟਰ ਵੀ ਕਰਾਉਣਾ, ਬਾਹਰ ਹੀ ਖੜਾ ਜਿਮੂ ਹੋ ਗਿਆ ਆਪਣਾ ਸਕੂਟਰ ਸਾਡਾ ਬਾਹਰ, ਤੇ ਜਿਮੂ ਘੁੰਮਣੀ ਕਰਨ ਗਿਆ। ਇਹ ਸ਼ੂਗਰ ਵਾਲਾ ਨਾ, ਮੇਰੇ ਹਸਬੈਂਡ ਨੂੰ ਸ਼ੂਗਰ ਆ, ਉਹ ਇਹ ਗਰਮੀ 'ਚ ਬਹੁਤ ਜ਼ਿਆਦਾ ਵੱਧਦੀ। ਮਾੜਾ ਜਿਹਾ ਗਰਮੀ 'ਚ ਨਿਕਲਿਆ ਨਾ, ਸਰੀਰ ਕਹਿੰਦੇ ਕੰਬਣ ਲੱਗ ਜਾਂਦਾ। ਫਿਰ ਡਾਕਟਰ ਨੂੰ ਪੁੱਛਿਆ ਸੀ, ਉਹ ਕਹਿੰਦੇ ਵੀ ਸ਼ੂਗਰ ਜ਼ਿਆਦਾ ਵੱਧ ਜਾਂਦੀ ਇਹ, ਇਹ ਗਰਮੀ 'ਚ ਬਹੁਤ ਜ਼ਿਆਦਾ ਵੱਧਦੀ ਹੈ। ਵੈਸੇ ਠੰਡ 'ਚ ਜ਼ਿਆਦਾ ਵੱਧਦੀ ਹੈ, ਪਰ ਹੁਣ ਗਰਮੀ ਟੈਂਪਰੇਚਰ ਹੀ ਇੰਨਾ ਹੈ। ਠੰਡ 'ਚ ਤਾਂ ਐਂ ਕੁਛ ਨਾ ਖਾਧਾ ਪੀਤਾ ਜਾਂਦਾ, ਗਰਮੀ 'ਚ ਖਾਧਾ ਪੀਤਾ ਨਹੀਂ ਜਾਂਦਾ ਗਾ। ਪਰ ਫਿਰ ਵੀ ਇਹਨਾਂ ਦੀ ਤਾਂ ਡੇਲੀ ਦੀ, ਅਸੀਂ ਤਿੰਨ ਮਹੀਨੇ ਵਾਲੀ ਬੈਗ ਕਰਾਈ ਸੀ, ਉਹ ਡੇਲੀ ਦੀ ਪੰਜ ਸੌ ਤੋਂ ਉੱਪਰ ਦੀ ਆ ਰਹੀ ਹੈ। ਡੇਲੀ ਦੀ ਸ਼ੂਗਰ ਪੰਜ ਸੌ ਤੋਂ ਉੱਪਰ ਦੀ ਹੈ। ਚਲੋ ਜੀ, ਸ਼ੂਗਰ ਤਾਂ ਹੁਣ ਘਰ ਘਰ ਹੀ ਹੈ, ਕੀ ਕਰ ਸਕਦੇ ਹਾਂ, ਇਹਦਾ ਇਲਾਜ ਨਹੀਂ। ਮਾੜਾ ਜਿਹਾ ਮਿੱਠਾ ਜਮਾਂ ਹੀ ਛੱਡਤਾ ਤਾਂ ਸ਼ੂਗਰ ਘੱਟ ਗਈ, ਉਦੋਂ ਵੀ ਮਾੜੀ ਹੈ, ਸਰੀਰ ਕੰਬਦਾ, ਬੁਰਾ ਹਾਲ ਹੋ ਜਾਂਦਾ। ਜੇ ਮਾੜਾ ਜਿਹਾ ਮਿੱਠਾ ਖਾ ਲਿਆ, ਸ਼ੂਗਰ ਵੱਧ ਗਈ। ਮਾੜੀ ਟੈਨਸ਼ਨ ਹੋ ਗਈ, ਸ਼ੂਗਰ ਵੱਧ ਗਈ। ਇਹ ਟੈਨਸ਼ਨ ਵੀ ਬਾਹਲੀ ਕਰ ਜਾਂਦੇ ਛੇਤੀ ਇੱਕਦਮ। ਚਲੋ ਬਾਕੀ ਜਿਵੇਂ ਲਿਖਿਆ ਭਈ ਉਵੇਂ ਹੋਣੀ, ਹੁਣ ਕੀ ਕਰ ਸਕਦੇ ਹਾਂ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ।